Punjab ਸਕੂਲ ਸਿੱਖਿਆ ਬੋਰਡ ਦੇ ਸਾਹਮਣੇ ਅੱਜ ਐਨ ਐਸ ਕਿਊ ਐਫ ਦੇ ਟੀਚਰਾਂ ਵੱਲੋਂ Dharna ਦਿੱਤਾ ਜਾ ਰਿਹਾ। ਕਿਹਾ ਜਾ ਰਿਹਾ ਤਨਖਾਹਾਂ ਜਿਹੜੀਆਂ ਨੇ ਉਹ ਦੋ ਦੋ ਮਹੀਨੇ ਦੀਆਂ ਨਹੀਂ ਪੈਂਦੀਆਂ। ਹਾਲਾਂਕਿ ਦੋ ਹਜ਼ਾਰ ਉੱਨੀ ਦੇ ਮਾਮਲੇ ਦੀ ਗੱਲ ਕਰੀਏ, ਦੋ ਹਜ਼ਾਰ ਉੱਨੀ ਦੇ ਵਿੱਚ ਦਸ ਮਹੀਨੇ ਤਨਖਾਹ ਤਾਂ ਆਉਂਦੀ ਹੈ, ਪਰ ਦੋ ਹਜ਼ਾਰ ਉੱਨੀ ਦੇ ਦੋ ਮਹੀਨੇ ਦੀ ਤਨਖਾਹ ਜਿਹੜੀ ਹੈ ਉਹਦੇ ਵਿੱਚ ਨਹੀਂ ਆਉਂਦੀ। ਪੂਰਾ ਅਗਰ ਸਾਲ ਦੀ ਗੱਲ ਕਰੀਏ ਤਾਂ ਸਾਲ 'ਚੋਂ ਦੋ ਮਹੀਨੇ ਤਨਖਾਹ ਨਹੀਂ ਆਉਂਦੀ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਤਨਖਾਹ ਆਉਂਦੀ ਹੈ, ਦੋ ਹਜ਼ਾਰ ਬਾਈ ਦੇ ਵਿੱਚ ਤਨਖਾਹ ਆਉਂਦੀ ਹੈ, ਦੋ ਹਜ਼ਾਰ ਤੇਈ ਦੇ ਵਿੱਚ ਤਨਖਾਹ ਆਉਂਦੀ ਹੈ। ਦੋ ਹਜ਼ਾਰ ਚੌਵੀ ਜੇਕਰ ਹੁਣ ਗੱਲ ਕਰੀਏ ਤਾਂ ਜਿਹੜਾ ਚੱਲ ਰਿਹਾ ਉਹਦੇ ਵਿੱਚ ਪਿਛਲੇ ਦੋ ਮਹੀਨੇ ਤਨਖਾਹ ਜਿਹੜੀ ਹੈ ਉਹ ਨਹੀਂ ਪਾਈ ਗਈ, ਜਿਸ ਦੇ ਚੱਲਦਿਆਂ ਅੱਜ Punjab School Education Board ਦੇ ਸਾਹਮਣੇ ਇਹ ਟੀਚਰ ਜਿਹੜੇ ਨੇ ਉਹ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜ਼ਰੂਰ ਪੜ੍ਹਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਹੁਣ ਇੱਥੇ Dharna ਦਿੰਦੇ ਹੋਏ ਨਜ਼ਰ ਆਉਂਦੇ। ਸਾਡੇ ਨਾਲ ਬਾਈ ਜੀ ਮੈਨੂੰ ਨੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਂ ਜੀ ਸੁਖਜਿੰਦਰ ਸਿੰਘ ਹੈ, ਵੋਕੇਸ਼ਨਲ ਟ੍ਰੇਨਰ ਹਾਂ ਮੈਂ, ਐਨ ਐਸ ਕਿਊ ਐਫ ਦੇ ਅੰਡਰ ਕੰਮ ਕਰਦੇ ਹਾਂ ਅਸੀਂ। ਤੇ ਇਹ ਸਕੀਮ Central Government ਨੇ ਦੋ ਹਜ਼ਾਰ ਚੌਦਾਂ 'ਚ ਚਲਾਈ ਸੀਗੀ ਤੇ ਦੋ ਹਜ਼ਾਰ ਚੌਦਾਂ ਤੋਂ ਚਲਾਉਣ ਤੋਂ ਬਾਅਦ 'ਚ ਉਦੋਂ ਬਾਅਦ 'ਚ ਕੀ ਹੋਇਆ, ਮਤਲਬ ਵੀ ਇਹ ਕਈ ਕੰਪਨੀਆਂ ਨੇ ਇਹ 'ਚ, ਜਿਵੇਂ ਤਕਰੀਬਨ ਤੇਈ ਕੰਪਨੀਆਂ ਨੇਗੀਆਂ, ਤੇਈ ਕੰਪਨੀਆਂ ਦੇ ਵਿੱਚ ਚੌਦਾਂ ਟ੍ਰੇਡ ਚੱਲ ਰਹੇ ਨੇ, ਲਗਭਗ ਚੌਦਾਂ ਪੰਦਰਾਂ। ਤੇ ਉਹ ਸਾਰੇ ਕੀ ਕਰਦੇ ਆ, ਤਨਖਾਹਾਂ ਪਹਿਲਾਂ ਸੈਂਟਰ ਡਿਪਾਰਟਮੈਂਟ ਨੂੰ ਦਿੰਦਾ, ਡਿਪਾਰਟਮੈਂਟ ਸਾਨੂੰ ਦਿੰਦਾ, ਤੇ ਕੰਪਨੀਆਂ ਅੰਦਰ ਪਾਈਆਂ ਹੋਈਆਂ ਇਹਨਾਂ ਨੇ, ਠੀਕ ਹੈ। ਕੰਪਨੀ ਵਾਲੇ ਪੰਜ ਚਾਰ ਹਜ਼ਾਰ ਰੁਪਇਆ ਆਪਦਾ ਕਮਿਸ਼ਨ ਲੈਂਦੀ ਹੈ ਤੇ ਸਾਨੂੰ ਤਨਖਾਹ ਪਹਿਲੀ ਗੱਲ ਤਾਂ ਪਹਿਲਾਂ ਹੀ ਘੱਟ ਦਿੰਦੀ ਹੈ। ਦੂਸਰੀ ਗੱਲ, ਜਿਹੜੀਆਂ ਬਾਕੀ ਜਿੰਨੀਆਂ ਵੀ ਕੰਪਨੀਆਂ ਹੈਗੀਆਂ ਉਹ ਤਨਖਾਹਾਂ ਤਕਰੀਬਨ ਸਾਰੀਆਂ ਟਾਈਮ ਤੇ ਆਪਦੀਆਂ ਤਨਖਾਹਾਂ ਪਾਉਂਦੀਆਂ, ਪਰ ਸਾਡੀ ਜਿਹੜੀ ਕੰਪਨੀ ਹੈ ਆਈ ਸੀ ਐਸ ਐਸ, ਇਹ ਸਾਨੂੰ ਤਨਖਾਹ 'ਚ ਬਹੁਤ ਡਿਲੇ ਪੈਦਾ ਕਰਦੀ ਹੈ। ਜਿਵੇਂ ਦੋ ਹਜ਼ਾਰ ਉੱਨੀ ਦੀਆਂ ਸਾਡੀਆਂ ਦੋ ਤਨਖਾਹਾਂ ਮਤਲਬ ਨਹੀਂ ਆਈਆਂ ਹੈਗੀਆਂ, ਫਿਰ ਸਾਡਾ ਹੁਣ ਹੁਣ ਵੀ ਦੋ ਤਨਖਾਹਾਂ ਨਹੀਂ ਆਈਆਂ ਤੇ ਇੱਕ ਏਰੀਅਰ ਵੀ ਸਾਡਾ ਪੈਂਡਿੰਗ ਹੈਗਾ। ਅਸੀਂ ਤਕਰੀਬਨ ਸਟੇਟ ਦੇ ਵਿੱਚ ਜਿੰਨੇ ਵੀ ਆਪਣੇ ਮੰਤਰੀ ਹੈ ਉਹਨਾਂ ਨਾਲ ਵੀ, ਭਗਵੰਤ ਮਾਨ ਤੱਕ ਵੀ ਮੀਟਿੰਗ ਕਰ ਲਈ, ਪਰ ਸਾਡਾ ਕਿਸੇ ਵੀ ਚੀਜ਼ ਦਾ ਕੋਈ ਵੀ ਹੱਲ ਨਹੀਂ ਹੋਇਆ।
ਪਰ ਬਾਈ ਜੀ, ਦੋ ਹਜ਼ਾਰ ਉੱਨੀ ਦੀ ਗੱਲ ਕਰੀਏ, ਦੋ ਹਜ਼ਾਰ ਉੱਨੀ ਦੇ ਵਿੱਚ ਦੋ ਤਨਖਾਹਾਂ ਨਹੀਂ ਆਈਆਂ, ਪਰ Protest ਦੋ ਹਜ਼ਾਰ ਚੌਵੀ ਚ ਕਰਦੇ ਹੋਏ ਨਜ਼ਰ ਆ ਰਹੇ ਹੋ।
ਨਹੀਂ, Protest ਤਾਂ ਪਹਿਲਾਂ ਵੀ ਬਹੁਤ ਹੋਇਆ ਜੀ। ਪਹਿਲਾਂ ਅਸੀਂ ਪਟਿਆਲੇ ਪਟਿਆਲੇ ਘੱਟ ਤੋਂ ਘੱਟ ਛੇ ਮਹੀਨੇ Dharna ਕੰਟੀਨਿਊ ਰੱਖਿਆ, ਉਦੋਂ ਕੈਪਟਨ ਸਰਕਾਰ ਸੀਗੀ, ਉਹਨਾਂ ਨੇ ਵੀ ਸਾਡਾ ਕੋਈ ਹੱਲ ਨਹੀਂ ਕਰਿਆ ਹੈਗਾ। ਤੇ ਹੁਣ ਫਿਰ ਜਦੋਂ ਤਨਖਾਹ ਸਾਡੀ, ਹੁਣ ਬਾਕੀ ਸਾਰੀਆਂ ਕੰਪਨੀਆਂ ਤਨਖਾਹ ਟਾਈਮ ਤੇ ਆਉਂਦੀ ਹੈ, ਸਿਰਫ ਸਾਡੀ Company I C S S ਦੀ ਤਨਖਾਹ ਕਦੇ ਟਾਈਮ ਤੇ ਨਹੀਂ ਆਈ। ਹੁਣ ਵੀ ਇਸ ਸਾਲ ਦੀਆਂ ਵੀ ਦੋ ਤਨਖਾਹਾਂ ਪੈਂਡਿੰਗ ਹੈ, ਏਰੀਅਰ ਪੈਂਡਿੰਗ ਹੈ, ਤੇ ਤਕਰੀਬਨ ਇੱਥੇ ਅਸੀਂ ਜੂਨ ਦੇ ਮਹੀਨੇ ਦੇ ਵਿੱਚ ਵੀ ਤਿੰਨ ਵਾਰ ਆ ਕੇ ਡੀ ਜੀ ਐਸ ਸੀ ਨੂੰ ਮਿਲ ਕੇ ਗਏ ਹਾਂ, ਸਾਡਾ ਕੋਈ ਵੀ ਹੱਲ ਨਹੀਂ ਹੋਇਆ। ਜਿਵੇਂ ਹੁਣ ਤੁਸੀਂ ਐ ਮੰਨ ਕੇ ਚੱਲੋ ਅਸਾਮ 'ਚ ਹੈ ਜਾਂ ਗੁਆਂਢੀ ਸੂਬਾ ਆਪਣਾ ਹਰਿਆਣਾ, ਇਹਦੇ 'ਚ ਵੋਕੇਸ਼ਨਲ ਟ੍ਰੇਨਰ ਜਿੰਨੇ ਵੀ ਹੈਗੇ ਉਹਨਾਂ ਦੀ ਤਕਰੀਬਨ ਤਨਖਾਹ ਬੱਤੀ ਤੇਤੀ ਹਜ਼ਾਰ ਰੁਪਏ। ਅਸੀਂ ਸਰਕਾਰ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਇੱਕ ਤਾਂ ਸਾਡੀਆਂ ਤਨਖਾਹਾਂ ਟਾਈਮ ਤੇ ਆਉਣ, ਪੰਜ ਤਰੀਕ ਤੱਕ ਆ ਜਾ ਕਰਨ ਤਨਖਾਹ, ਤਾਂ ਕਿ ਸਾਨੂੰ ਢਾਈ ਤਿੰਨ ਸੌ ਕਿਲੋਮੀਟਰ ਹੀ ਪਿੱਛੋਂ ਚੱਲ ਕੇ ਆਉਣੇ ਆ ਤੇ ਆਪਦਾ ਇੱਕ ਛੁੱਟੀ ਲੈਂਦੇ ਆ ਤੇ ਉਹੀ ਅਸੀਂ ਖਰਾਬ ਕਰ ਦਿੰਦੇ ਆ। ਜੇ ਅਸੀਂ ਇੱਕ ਛੁੱਟੀ ਤੋਂ ਵੱਧ ਲੈਂਦੇ ਆ, ਸਾਨੂੰ ਅਥਰਾਈਜ਼ ਹੀ ਛੁੱਟੀ ਇੱਕ ਹੈ, ਤਾਂ ਉਹਦੀ ਸਾਡੀ ਪੇਮੈਂਟ ਵੀ ਕੱਟੀ ਜਾਂਦੀ ਹੈ ਤੇ ਇੱਧਰੋਂ ਵੀ ਤਨਖਾਹ ਦਾ ਕੋਈ ਪਤਾ ਨਹੀਂ ਪਵੇ ਨਾ ਪਵੇ।
ਅਗਰ ਗੱਲ ਕੀਤੀ ਜਾਵੇ, ਲਗਾਤਾਰ ਤੁਸੀਂ ਪਟਿਆਲੇ ਵਿੱਚ Dharna ਦਿੱਤਾ, ਗੱਲ ਨਹੀਂ ਸੁਣੀ ਗਈ, ਤਾਂ ਕਿਤੇ ਨਾ ਕਿਤੇ ਬਦਲਾਅ ਜਿਹੜਾ Punjab ਦੇ ਵਿੱਚ ਲਿਆਂਦਾ ਗਿਆ, ਇੱਕ ਮੁਲਾਜ਼ਮਾਂ ਦੀ ਦੇਣ ਜ਼ਰੂਰ ਇਹ 'ਚ ਸਮਝ ਸਮਝਿਆ ਜਾ ਸਕਦਾ ਕਿ ਮੁਲਾਜ਼ਮਾਂ ਦੀ ਦੇਣ ਤੋਂ ਬਾਅਦ ਹੀ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਬਣੀ। ਕੀ ਲੱਗਦਾ ਸਰਕਾਰ ਨੇ ਫਿਰ ਵੀ ਨਹੀਂ ਸੁਣੀ?
ਨਹੀਂ, ਲੋਕ ਮਤਲਬ ਲੋਕਾਂ ਨੇ ਇਹਨਾਂ ਨੂੰ ਵੋਟਾਂ ਅਸਲ ਦੇ ਵਿੱਚ ਬਦਲਾਅ ਕਰਕੇ ਪਾਈਆਂ ਸੀ ਵੀ ਬਦਲਾਅ ਕਰਨਗੇ ਇਹ। ਜਿਵੇਂ ਭਗਵੰਤ ਮਾਨ ਨੇ ਪਹਿਲਾਂ ਕਿਹਾ ਸੀਗਾ ਵੀ ਆਊਟਸੋਰਸਿੰਗ ਭਰਤੀ ਅਸੀਂ ਬੰਦ ਕਰਾਂਗੇ, ਅਸੀਂ ਵੀ ਆਊਟਸੋਰਸਿੰਗ ਭਰਤੀਆਂ ਸਾਰੇ ਸੇਮ ਕੁਆਲੀਫਿਕੇਸ਼ਨ ਆ ਸਾਡੀ ਜਿਵੇਂ ਆਮ ਟੀਚਰ ਦੀ ਹੁੰਦੀ ਹੈ, ਉਦੋਂ ਵੱਧ ਕੰਮ ਕਰਦੇ ਆ, ਪਰ ਸਾਡੀਆਂ ਤਨਖਾਹਾਂ ਨਿਗੂਣੀਆਂ ਤਨਖਾਹਾਂ ਨੇ ਬਿਲਕੁਲ ਵੀ। ਮਤਲਬ ਬਦਲਾਅ ਵਾਲਾ ਕੋਈ ਐਡੀ ਕੋਈ ਲੱਗ ਨਹੀਂ ਰਹੀ ਗੱਲ ਵੀ ਬਦਲਾਅ ਇਹਨਾਂ ਨੇ ਬਹੁਤ ਲਿਆਂਦਾ, ਕਿਉਂਕਿ ਆਊਟਸੋਰਸਿੰਗ ਹੀ ਭਰਤੀ ਹੁਣ ਵੀ ਹੋ ਰਹੀ ਹੈ, ਪਹਿਲਾਂ ਵੀ ਹੋ ਰਹੀ ਸੀ। ਹੁਣ ਵੀ ਜਿਹੜੀ ਵੋਕੇਸ਼ਨਲ ਟ੍ਰੇਨਰਾਂ ਦੀ ਜਿਹੜੀ ਅੱਗੇ ਵੀ ਭਰਤੀ ਉਹ ਵੀ ਆਊਟਸੋਰਸਿੰਗ ਹੀ ਹੁੰਦੀ ਹੈ, ਕੋਈ ਪੱਕੀ ਨਹੀਂ ਹੁੰਦੀ, ਕੋਈ ਬਦਲਾਅ ਵਾਲੀ ਐਡੀ ਕੋਈ ਗੱਲ ਹੈ ਨਹੀਂ।
ਪਰ ਜੇ ਗੱਲ ਕਰੀਏ ਤਾਂ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਭਰਤੀ ਕਰਦੀ ਹੋਈ ਨਜ਼ਰ ਆ ਰਹੀ, ਰੋਜ਼ ਕਹਿੰਦੇ ਨੇ ਕਿ ਭਰਤੀਆਂ ਜਿੰਨੇ ਭਰਤੀ ਕਰਦੇ ਆ, ਜਿੰਨੇ ਮੁਲਾਜ਼ਮ ਭਰਤੀ ਕਰਦੇ ਆ, ਜਿੰਨੇ ਮੁਲਾਜ਼ਮ ਭਰਤੀ ਕਰਦੇ, ਫਿਰ ਸੱਚ ਕੀ?
ਜਿਵੇਂ ਹੁਣ ਐ ਮੰਨ ਕੇ ਚੱਲੋ ਜੀ, ਸਾਡੇ ਵਿੱਚ ਜਿੰਨੇ ਵੀ ਜਿਵੇਂ ਮੰਨ ਲਓ ਇਹਦੇ 'ਚ ਫਿਜ਼ੀਕਲ ਐਂਡ ਫਿਜ਼ੀਕਲ ਦੇ ਟ੍ਰੇਡ ਵੀ ਹੈ, ਸਿਕਿਉਰਿਟੀ ਟ੍ਰੇਡ ਹੈ, ਬਿਊਟੀ ਬੈਲੈਂਸ ਹੈ, ਹਨਾ, I T ਹੈ, ਇਨਫੋਰਮੇਸ਼ਨ ਟੈਕਨੋਲੋਜੀ ਦੇ, ਕੰਸਟਰਕਸ਼ਨ ਆ, ਸਾਰਿਆਂ ਦੀ ਕੁਆਲੀਫਿਕੇਸ਼ਨ ਸੇਮ ਹੈ। ਪਰ ਇੱਧਰ ਉਹ ਪੱਕੇ ਉਧਰਲੇ ਪਾਸੇ ਜਿਹੜੇ ਉਹਨਾਂ ਨੂੰ ਪੱਕੀਆਂ ਤਨਖਾਹਾਂ ਦਿੱਤੀਆਂ ਜਾਂਦੀਆਂ, ਪਰ ਸਾਨੂੰ ਵੋਕੇਸ਼ਨਲ ਐਜੂਕੇਸ਼ਨ ਆ ਜਿਹੜੀ ਉਹਨੂੰ ਨਾਲ ਤਾਂ ਬੜਾਵਾ ਦਿੰਦੀ ਹੈ ਗੌਰਮੈਂਟ, ਤੇ ਨਾਲੇ ਕੀ ਹੈ ਆਊਟਸੋਰਸਿੰਗ ਭਰਤੀ ਕਰਦੀ ਹੈ ਸਾਨੂੰ, ਜਦ ਕਿ ਕੁਆਲੀਫਿਕੇਸ਼ਨ ਵੀ ਸੇਮ ਹੈ, ਕੰਮ ਵੀ ਸਾਰੇ ਲੈਂਦੀ ਹੈ ਤੇ ਤਨਖਾਹਾਂ 'ਚ ਡਿਲੇ ਵੀ ਬਹੁਤ ਹੁੰਦਾ ਜੀ। ਬਸ ਇਹੀ ਕਾਰਨ ਹੈ, ਮਤਲਬ ਸਰਕਾਰ ਅੱਗੇ ਗੁਜ਼ਾਰਿਸ਼ ਹੀ ਹੈ ਜੀ। ਪਹਿਲਾਂ ਵੀ ਅਸੀਂ ਬਹੁਤ ਡੇਢ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ ਤੇ ਸਾਰੇ ਲੀਡਰਾਂ ਨੂੰ ਮਿਲੇ ਆਂਗੇ। ਹੁਣ ਜਿਵੇਂ ਹਰਿਆਣਾ ਸਰਕਾਰੀ ਲੈ ਲਓ, ਉਹਨਾਂ ਦੀ ਤਨਖਾਹ ਬੱਤੀ ਤੇਤੀ ਹਜ਼ਾਰ ਆ, ਕੋਈ ਡਿਲੇ ਨਹੀਂ ਹੁੰਦੀ।
ਪਰ ਇੱਕ ਪਾਸੇ ਕਿਹਾ ਜਾਵੇ ਤਾਂ ਮੰਤਰੀਆਂ ਨੂੰ ਮਿਲਣਾ ਇੱਕ ਅੱਡ ਗੱਲ, Punjab ਦੇ ਮੁੱਖ ਮੰਤਰੀ ਮਿਲਣੀ ਅੱਡ ਗੱਲ। Punjab ਦੇ ਮੁੱਖ ਮੰਤਰੀ ਤੱਕ ਤੁਸੀਂ ਗਏ, ਉੱਥੇ ਵੀ ਕੋਈ ਹੱਲ ਨਹੀਂ ਨਿਕਲਦਾ ਹੋਇਆ ਨਜ਼ਰ ਆਇਆ। ਕਿਵੇਂ ਦੇਖਦੇ ਹੋ Punjab ਦੀ ਸਥਿਤੀ ਕਿੱਥੇ ਜਾ ਰਹੀ ਹੈ? ਕਿਉਂਕਿ ਖਾਸ ਕਰਕੇ ਜੇਕਰ ਕਿਹਾ ਜਾਵੇ ਤਾਂ ਐਜੂਕੇਸ਼ਨ ਨੂੰ ਸਭ ਤੋਂ ਜ਼ਿਆਦਾ ਬੜਾਵਾ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਦਿੰਦੀ ਹੋਈ ਨਜ਼ਰ ਆਈ ਸੀ, ਸਕੂਲ ਆਫ ਐਮੀਨੈਂਸ ਬਣਾਉਂਦੀ ਹੋਈ ਨਜ਼ਰ ਆਈ ਹੈ।
ਹੁਣ ਸਕੂਲ ਆਫ ਐਨੀਮੇਸ਼ਨ ਜਿਹੜੇ ਵੀ ਬਣੇ ਨੇ ਗਈ, ਮਤਲਬ ਉੱਥੇ ਕੀ ਹੈਗਾ, ਉੱਥੇ ਵੀ ਸਰਕਾਰੀ ਸਕੂਲਾਂ ਦੇ ਬੱਚੇ ਜ਼ਿਆਦਾ ਜਾ ਰਹੇ ਆ ਤੇ ਦੂਸਰੇ ਸਕੂਲਾਂ ਸਕੂਲਾਂ ਦੇ ਵਿੱਚੋਂ ਤਾਂ ਸਟਰੈਂਥ ਘੱਟ ਹੀ ਰਹੀ ਹੈ। ਪ੍ਰਾਈਵੇਟ ਸਕੂਲ ਦਾ ਤਾਂ ਉਹਦੇ 'ਚ ਕੋਈ ਨਹੀਂ ਆਉਂਦਾ। ਮੰਨ ਲਓ ਵੀ ਇਹਨਾਂ ਨੇ ਉਹ ਸਕੂਲ ਬਣਾਏ ਆ, ਇੱਕ ਸੌ ਬਾਈ ਤੇਈ ਸਕੂਲ ਤਕਰੀਬਨ ਬਣਾਏ ਆ, ਤੇ ਜਿਹੜੇ ਜਿੰਨੇ ਵੀ ਸਰਕਾਰੀ ਸਕੂਲ ਆ ਤੇ ਉਹਨਾਂ 'ਤੇ ਇਹ ਜ਼ੋਰ ਦੇ ਲੈਣ ਤੇ ਸੇਮ ਟੈਟ ਕਲੀਅਰ ਅਧਿਆਪਕ ਨੇ, ਸਾਰੇ ਵਧੀਆ ਕੁਆਲੀਫਾਈਡ ਨੇ, ਤੇ ਉਹਨਾਂ 'ਤੇ ਧਿਆਨ ਦੇ ਲੈਣ। ਕਿਸੇ ਸਕੂਲ ਦੀ ਹੋਰ ਸਪੈਸ਼ਲ ਬਣਾਉਣ ਦੀ ਜ਼ਰੂਰਤ ਹੈ ਹੀ ਨਹੀਂ। ਵੈਸੇ ਵੀ ਸਪੈਸ਼ਲ ਐਜੂਕੇਸ਼ਨ ਹੈ ਜਿਹੜੀ ਵੈਸੇ ਬੰਦ ਆਪਣੇ, ਜਿਵੇਂ ਪਹਿਲਾਂ ਐਮ ਆਰ ਬੱਚਿਆਂ ਨੂੰ ਅਲੱਗ ਐਜੂਕੇਸ਼ਨ ਦਿੱਤੀ ਜਾਂਦੀ ਸੀ, ਜਨਰਲ ਬੱਚਿਆਂ ਨੂੰ ਜਿਹੜੇ ਆਮ ਕੋਈ ਮਤਲਬ ਡਿਸੇਬਲਡ ਬੱਚੇ ਹੈ ਨਹੀਂਗੇ ਉਹਨਾਂ ਨੂੰ ਅਲੱਗ ਦਿੱਤੀ ਜਾਂਦੀ ਸੀ, ਪਰ ਹੁਣ ਤਾਂ ਵੈਸੇ ਹੀ ਇਕੱਠੀ ਹੈ ਐਜੂਕੇਸ਼ਨ। ਐਮ ਆਰ ਬੱਚਿਆਂ ਵਾਸਤੇ ਪਹਿਲਾਂ ਸਪੈਸ਼ਲ ਸਕੂਲ ਖੋਲ੍ਹੇ ਗਏ ਸੀ, ਪਰ ਹੁਣ ਤਾਂ ਕੋਈ ਸਪੈਸ਼ਲ ਹੈ, ਇਕੱਠੀ ਹੈ, ਤੇ ਕੋਈ ਜ਼ਰੂਰਤ ਨਹੀਂ ਹੈਗੀ ਉਹ ਸਕੂਲ ਖੋਲ੍ਹਣ ਦੀ, ਤੇ ਇਹਨਾਂ ਦੀ ਗੌਰ ਦੇ ਲਈ ਗੌਰਮੈਂਟ।
ਜੇਕਰ ਹੁਣ Punjab ਦੇ ਮੁੱਖ ਮੰਤਰੀ ਤੱਕ ਤੁਸੀਂ ਪਹੁੰਚ ਚੁੱਕੇ ਹੋ, Punjab ਦੇ ਮੁੱਖ ਮੰਤਰੀ ਤੋਂ ਵੀ ਗੱਲ ਨਹੀਂ ਸੁਣੀ ਗਈ, ਹੁਣ ਲੱਗਦਾ ਕਿ ਸੰਘਰਸ਼ ਜਿਹੜਾ ਤਿੱਖਾ ਕਰਨਾ ਪਊਗਾ? ਕਿਉਂਕਿ ਜਿਵੇਂ ਤੁਸੀਂ ਦੱਸਦੇ ਹੋ ਕਿ ਦੋ ਸੌ ਤੋਂ ਢਾਈ ਸੌ ਕਿਲੋਮੀਟਰ ਸਾਨੂੰ ਚੱਲ ਕੇ Punjab ਸਕੂਲ ਐਜੂਕੇਸ਼ਨ ਪਹੁੰਚਣਾ ਪੈਂਦਾ, ਤਾਂ ਸਾਡੀ ਤਨਖਾਹ ਜਿਹੜੀ ਰਿਲੀਵ ਹੁੰਦੀ ਹੋਈ ਨਜ਼ਰ ਆਉਂਦੀ ਹੈ। ਤਿੱਖਾ ਸੰਘਰਸ਼ ਕਰਨ ਦੀ ਤਿਆਰੀ?
ਬਿਲਕੁਲ ਜੀ। ਹੁਣ ਦੇਖੋ ਜਿਵੇਂ ਅਸੀਂ ਅੱਜ ਹੁਣ ਵੀ ਬੈਠੇ ਹਾਂ, ਜੇ ਬੰਦੇ ਸਾਡੇ ਅੰਦਰ ਗਏ ਹੋਏ ਨੇ ਤੇ ਉਹ ਗੱਲ ਚੱਲ ਰਹੀ ਹੈ ਡੀਜੀਐਸਸੀ ਨਾਲ। ਪਹਿਲੀ ਗੱਲ ਤਾਂ ਡੀਜੀਐਸਸੀ ਨੂੰ ਪਹਿਲਾਂ ਵੀ ਮੀਟਿੰਗ ਦਾ ਪੰਦਰਾਂ ਵੀਹ ਮਿੰਟ ਪਹਿਲਾਂ ਅਸੀਂ ਡੀਜੀਐਸਸੀ ਨਾਲ ਮੀਟਿੰਗ ਕਰਕੇ ਆਏ ਹਾਂ ਤੇ ਉਹਨੇ ਇਹੀ ਕਹਿਤਾ ਵੀ ਤੁਸੀਂ ਤਾਂ ਸਾਡੇ ਬੰਦੇ ਹੀ ਨਹੀਂ ਹੈਗੇ, ਸਿੱਧੀ ਸਾਫ਼ ਇਨਕਾਰ ਕਰਤਾ ਵੀ ਤੁਸੀਂ ਕੰਪਨੀਆਂ ਨਾਲ ਗੱਲ ਕਰੋ। ਹੁਣ ਹੈ ਤਾਂ ਸਾਰੀਆਂ ਕੰਪਨੀਆਂ ਡੀਜੀ ਡੀਜੀਐਸਸੀ ਦੇ ਅੰਡਰ ਹੀ ਹੈ, ਬਾਕੀ ਵੀ ਸਾਰੀਆਂ ਕੰਪਨੀਆਂ, ਕਿਉਂਕਿ ਉਹ ਚਲਕਾ ਚਲਾ ਉਹ ਆਰਗੇਨਾਈਜੇਸ਼ਨ ਚਲਾ ਰਹੀ ਹੈ ਸਾਨੂੰ, ਤੇ ਉਹ ਬੰਦੇ ਸ਼ਰੇਆਮ ਹੀ ਮੁੱਕਰ ਜਾਂਦੇ ਆ। ਤੇ ਡੀਜੀਐਸਸੀ ਨਾਲ ਇਦੋਂ ਪਹਿਲਾਂ ਵੀ ਅਸੀਂ ਘੱਟ ਤੋਂ ਘੱਟ ਤਿੰਨ ਚਾਰ ਵਾਰ ਮੀਟਿੰਗ ਕਰ ਚੁੱਕੇ ਹਾਂ। ਬਸ ਇੱਕ ਵਾਰ ਲਾਰਾ ਲਾ ਕੇ ਮੋੜ ਦਿੰਦੇ ਆ। ਪਤਾ ਹੈਗਾ ਉਹਨਾਂ ਨੂੰ ਵੀ ਸਾਰੀ ਪੂਰੇ ਸਟੇਟ ਦੇ ਵਿੱਚੋਂ ਆਉਣੇ ਆ, ਕਿੰਨੀ ਕਿੰਨੀ ਦੂਰੋਂ ਆਉਣੇ ਆ, ਇੱਕ ਦਿਨ ਆਉਣਗੇ, ਕੱਲ੍ਹ ਨੂੰ ਨਹੀਂ ਆਉਣਗੇ, ਪਰਸੋਂ ਨੂੰ ਆਉਣਗੇ। ਇਹ ਚੱਕਰ ਆ ਜੀ ਸਾਰਾ।
ਤਾਂ ਬਿਲਕੁਲ ਲਗਾਤਾਰ ਸਰਕਾਰ ਦੇ ਮੂਹਰੇ ਗੁਹਾਰ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ ਡੀਜੀਐਸਸੀ ਦੇ ਅਧਿਆਪਕ। ਤਾਂ ਲਗਾਤਾਰ ਕਿਹਾ ਜਾ ਰਿਹਾ ਕਿ ਡੀਜੀਐਸਸੀ ਜਿਹੜਾ ਉਹ ਕਿਤੇ ਨਾ ਕਿਤੇ ਸਾਨੂੰ ਅਧਿਆਪਕ ਆਪਣੇ ਮੰਨਣ ਤੋਂ ਮਨਾ ਕਰਦਾ ਹੋਇਆ ਨਜ਼ਰ ਆ ਰਿਹਾ, ਪਰ ਲਗਾਤਾਰ ਵੋਕੇਸ਼ਨਲ ਸਟੱਡੀ ਜਿਹੜੀ ਆ ਉਹ ਸਕੂਲਾਂ ਦੇ ਵਿੱਚ ਪੜ੍ਹਾਈ ਵੀ ਜਾਂਦੀ ਹੈ, ਅਧਿਆਪਕਾਂ ਦੀ ਕੁਆਲੀਫਿਕੇਸ਼ਨ ਵੀ ਦੂਸਰੇ ਅਧਿਆਪਕਾਂ ਦੇ ਨਾਲ ਜ਼ਰੂਰ ਮੈਚ ਕਰਦੀ ਹੋਈ ਨਜ਼ਰ ਆਉਂਦੀ ਹੈ, ਪਰ ਤਨਖਾਹਾਂ ਜਿਹੜੇ ਨੇ ਉਹ ਦੋ ਦੋ ਮਹੀਨੇ ਲੇਟ ਆਉਂਦੇ ਨੇ, ਜਿਸ ਦੇ ਚੱਲਦਿਆਂ ਅੱਜ Mohali ਦੇ ਵਿੱਚ Protest ਕਰਦੇ ਹੋਏ ਨਜ਼ਰ ਆ ਰਹੇ ਨੇ ਇਹ ਅਧਿਆਪਕ। Mohali ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।